ਆਪਾਂ ਬਣਾ ਰਹੇ ਹਾਂ ਜੀ ਅੱਜ ਮੈਗੀ, ਕਿਉਂਕਿ ਰਮਨੀਕ ਨੇ ਕੀਤੀ ਸੀਗੀ ਮੈਗੀ ਦੀ ਮੰਗ ਤੇ ਮੈਂ ਇਹਨੂੰ ਕਿਹਾ ਚੱਲ ਭਾਈ ਆ ਜਾ ਫਿਰ ਬਣਾ ਕੇ ਦਿੰਨੇ ਆ। ਤੇ ਆਪਾਂ ਦੋ ਜਣਿਆਂ ਲਈ ਮੈਗੀ ਬਣਾ ਰਹੇ ਹਾਂ, ਰਮਨੀਕ ਤੇ ਰਮਨੀਕ ਦੇ ਪਾਪਾ ਵਾਸਤੇ। ਤੇ ਇਹਦੇ ਲਈ ਆਪਾਂ ਲਿਆ ਜੀਰਾ, ਇੱਕ ਪਿਆਜ਼, ਹਰੀ ਮਿਰਚ ਤੇ ਦੋ ਪੈਕਟ ਮੈਗੀ ਦੇ। ਕਹਿ ਤਾਂ ਦਿੰਦੇ ਵੀ ਮੈਗੀ 2 ਮਿੰਟ 'ਚ ਬਣ ਜਾਂਦੀ ਹੈ, ਪਰ ਬਣਦੀ ਨਹੀਂ ਹੈਗੀ, ਸਿਰਫ ਲਿਖ ਦਿੰਦੇ ਆ ਮੈਗੀ ਵਾਲੇ। ਕੜਾਹੀ 'ਚ ਪਾ ਲਿਆ ਤੇਲ ਜੀ ਤੇ ਤੇਲ ਨੂੰ ਦੇਵਾਂਗੇ ਹੁਣ ਗਰਮ ਹੋਣ ਵਾਸਤੇ ਰੱਖ। ਤੇਲ ਨੂੰ ਭਾਈ ਚੰਗੀ ਤਰ੍ਹਾਂ ਮਚਾਉਣਾ ਗਾ ਤੇ ਗਰਮ ਕਰਨਾ। ਤੇ ਉਸ ਤੋਂ ਬਾਅਦ ਆਪਾਂ ਇਹਦੇ 'ਚ ਪਾਤਾ ਜੀਰਾ ਤੇ ਹੁਣ ਆਪਾਂ ਜੀਰੇ ਨੂੰ ਮਚਾਉਣਾ ਹੈ, ਮਤਲਬ ਚੰਗੀ ਤਰ੍ਹਾਂ ਭੁੰਨਣਾ ਹੈ। ਲੱਗਦਾ ਜੀਰਾ ਭੁੱਜ ਗਿਆ, ਇਹ ਬਰਾਊਨ ਜਿਹਾ ਹੋ ਜਾਊਗਾ ਜੀ ਭੁੱਜੇ ਤੋਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼, ਕਿਉਂਕਿ ਜੀਰਾ ਆਪਣਾ ਜਿਹੜਾ ਭੁੱਜ ਚੁੱਕਿਆ ਤੇ ਹਰੀ ਮਿਰਚ ਤੇ ਪਿਆਜ਼ ਆਪਾਂ ਇਹਦੇ ਵਿੱਚ ਪਾਤਾ। ਜੇ ਤੁਸੀਂ ਕੋਈ ਹੋਰ ਸਬਜ਼ੀਆਂ ਵਗੈਰਾ ਵੀ ਪਸੰਦ ਕਰਦੇ ਹੋ ਤਾਂ ਉਹ ਵੀ ਕੱਟ ਕੇ ਵਿੱਚ ਪਾ ਸਕਦੇ ਹੋ, ਪਰ ਰਮਨੀਕ ਸਬਜ਼ੀਆਂ ਵਗੈਰਾ ਪਸੰਦ ਨਹੀਂ ਕਰਦਾ, ਇਸ ਕਰਕੇ ਆਪਾਂ ਸਿੰਪਲ ਕੱਲਾ ਪਿਆਜ਼ ਪਾ ਕੇ ਬਣਾ ਰਹੇ ਹਾਂ। ਤੇ ਨਾਲ ਨਾਲ ਮੈਂ ਇਹ ਵੀ ਦੇਖਣਾ ਸੀਗਾ ਵੀ 2 ਮਿੰਟ 'ਚ ਮੈਗੀ ਬਣ ਜਾਂਦੀ ਹੈ, ਵੀ ਇਹ ਜਿਹੜੇ ਕਹਿੰਦੇ ਹੁੰਦੇ ਆ ਮੈਗੀ 2 ਮਿੰਟ 'ਚ ਬਣ ਜਾਂਦੀ ਹੈ, ਨਹੀਂ ਜੀ, ਮੈਗੀ ਬਣਨ ਨੂੰ ਪੂਰੇ 10 ਮਿੰਟ ਲੱਗ ਗਏ। 2 ਮਿੰਟ 'ਚ ਮੈਗੀ ਨਹੀਂ ਬਣਦੀ, ਸਿਰਫ ਲਿਖ ਦਿੰਦੇ ਆ। ਹੁਣ ਆਪਾਂ ਇਹਦੇ 'ਚ ਪਾਵਾਂਗੇ ਜੀ ਆਪਾਂ ਰੂਟੀਨ ਦੇ ਮਸਾਲੇ, ਮਿਰਚ, ਹਲਦੀ ਤੇ ਨਮਕ। ਮਸਾਲਿਆਂ ਨੂੰ ਮਿਲਾਉਣ ਤੋਂ ਬਾਅਦ ਭਾਈ ਇੱਕ ਗਲਾਸ ਇਹਦੇ 'ਚ ਪਾਤਾ ਆਪਾਂ ਪਾਣੀ ਦਾ, ਛੋਟਾ ਇੱਕ ਗਲਾਸ ਹੀ ਤੇ ਵੱਡਾ ਡੇਢ ਪਾ, ਸੌਰੀ, ਵੱਡਾ ਤੁਸੀਂ ਇੱਕ ਗਲਾਸ ਪਾ ਸਕਦੇ ਹੋ ਤੇ ਛੋਟਾ ਡੇਢ। ਹੁਣ ਇਹਨੂੰ ਵੇਟ ਕਰਨੀ ਵੀ ਪਾਣੀ ਨੂੰ ਉਬਾਲਾ ਆ ਜੇ ਚੰਗੀ ਤਰ੍ਹਾਂ। ਤੇ ਇਹ ਨੇ ਮਸਾਲੇ ਜੋ ਮੈਗੀ ਦੇ ਵਿੱਚੋਂ ਨਿਕਲੇ ਸੀਗੇ ਤੇ ਆਪਾਂ ਇਹਦੇ ਵਿੱਚ ਉਹ ਵੀ ਪਾਤੇ। ਇਹ ਦੋ ਤਰ੍ਹਾਂ ਦੀ ਮੈਗੀ ਲਈ ਸੀ ਮੈਂ, ਇੱਕ ਅਲੱਗ ਤਰ੍ਹਾਂ ਦਾ ਫਲੇਵਰ ਸੀ, ਇੱਕ ਅਲੱਗ ਤਰ੍ਹਾਂ ਦਾ ਸੀਗਾ। ਮਸਾਲਿਆਂ ਨੂੰ ਪਾਉਣ ਤੋਂ ਬਾਅਦ ਭਾਈ ਆਪਾਂ ਕਰਤਾ ਗੈਸ ਤੇਜ਼ ਤੇ ਇੱਕ ਪੈਕਟ ਫਿਰ ਰਹਿ ਗਿਆ, ਉਹ ਵੀ ਪਾਤਾ। ਚਲੋ ਜੀ, ਤੇ ਹੁਣ ਆਪਾਂ ਵੇਟ ਕਰਾਂਗੇ ਵੀ ਇਹ ਉਬਾਲਾ ਆ ਜੇ ਚੰਗੀ ਤਰ੍ਹਾਂ ਇਹਨੂੰ। ਤੇ ਕੜਛੀ ਸੀਗੀ ਗਰਮ, ਤੁਸੀਂ ਧਿਆਨ ਰੱਖਿਓ, ਮੈਂ ਤਾਂ ਪਹਿਲਾਂ ਆਪਦੇ ਹੱਥ ਮਚਾ ਲਏ ਸੀ। ਮੈਗੀ ਦੇ ਪਾਣੀ ਵਿੱਚ ਉਬਾਲ ਆਉਣਾ ਸ਼ੁਰੂ ਹੋ ਗਿਆ ਤੇ ਉਬਾਲਾ ਆ ਗਿਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਮੈਗੀ ਪਾਤੀ। ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਤੇ ਆਪਾਂ ਉੱਪਰੋਂ ਢੱਕਣ ਨਾਲ ਢੱਕ ਦੇਵਾਂਗੇ। ਮੈਗੀ ਦੇ ਤੁਸੀਂ ਤੋੜ ਕੇ ਟੁਕੜੇ ਜਿਹੇ ਬਣਾ ਲੈਣੇ ਆ। ਦੇਖੋ ਉਬਾਲਾ ਰਿੱਝਣੀ ਸ਼ੁਰੂ ਹੋ ਗਈ ਇਹ, ਤੇ ਆਪਾਂ ਇਹਨੂੰ ਢੱਕ ਕੇ ਕਵਰ ਕਰਕੇ ਰੱਖ ਦਾਂਗੇ। ਤੇ ਆਪਾਂ ਚੱਲੇ ਹਾਂ ਹੁਣ ਰਸੋਈ ਚੋਂ ਬਾਹਰ, ਕਿਉਂਕਿ ਰਸੋਈ 'ਚ ਗਰਮੀ ਬਹੁਤ ਹੁੰਦੀ ਹੈ। ਤੇ ਫਿਰ ਆਵਾਂਗੇ 5-7 ਮਿੰਟਾਂ ਤੱਕ ਇਹਨੂੰ ਦੇਖਣ। ਗੈਸ ਕਰਤੀ ਘੱਟ। ਤੇ ਜਦੋਂ ਆਪਾਂ ਦੁਬਾਰੇ ਆ ਕੇ ਦੇਖ ਰਹੇ ਹਾਂ, ਇਹ ਆਪਣੀ ਮੈਗੀ ਜਿਹੜੀ ਬਣਨੀ ਸਟਾਰਟ ਹੋ ਗਈ, 'ਚ ਥੋੜਾ ਥੋੜਾ ਪਾਣੀ ਰਹਿ ਗਿਆ। ਹਜੇ ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਲਾਂਗੇ। ਪਾਣੀ ਗਿਆ ਆਪਣਾ ਸੁੱਕ ਹੀ ਥੋੜੇ ਜਿਹੇ ਸੇਕ ਲੱਗਣ ਨਾਲ, ਤੇ ਮੈਗੀ ਜਿਹੜੀ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਆਪਾਂ ਨਾਲ ਹੀ ਪਲੇਟ ਰੱਖ ਲਈ ਤੇ ਹੁਣ ਆਪਾਂ ਲੈ ਕੇ ਆਉਂਦੇ ਹਾਂ ਸੌਸ। ਇਹਦੇ ਵਿੱਚ ਸੌਸ ਪਾ ਸਕਦੇ ਹੋ ਤੁਸੀਂ, ਕਿਸਾਨ ਸੌਸ ਆਉਂਦੀ ਹੈ। ਸਾਡੀ ਸੌਸ ਤਕਰੀਬਨ ਹੀ ਖਤਮ ਹੋਈ ਪਈ ਸੀ, ਪਰ ਆਪਾਂ ਕਿੱਥੇ ਮੰਨਦੇ ਹਾਂ।
ਹਨਾ। ਜਿੰਨੇ ਵੀ ਪੰਜਾਬੀ ਹੁੰਦੇ ਆਗੇ, ਜਿੰਨਾ ਚਿਰ ਆਪਣੀਆਂ ਕੋਈ ਵੀ ਚੀਜ਼ਾਂ ਕੱਟ ਵੱਢ ਕੇ ਨਾ ਆਪਾਂ ਉਹਦੇ ਵਿੱਚੋਂ ਸਮਾਨ ਕੱਢੀਏ। ਤੇ ਇਹਨੂੰ ਜ਼ੋਰ ਜ਼ੋਰ ਦੀ ਆਪਾਂ ਤੋੜ ਮਰੋੜ ਕੇ ਪੈਕਟ ਦੇ ਵਿੱਚੋਂ ਡੰਗ ਲਾਉਣ ਜੋਗੀ ਸੌਸ ਕੱਢ ਹੀ ਲਈ। ਹਜੇ ਤਾਂ ਇਹਦੇ ਚੋਂ ਇੱਕ ਅੱਧੀ ਵਾਰ ਕੱਟ ਕੇ ਵੀ ਕੱਢਾਂਗੇ ਇਹਨੂੰ ਸੀਜ਼ਰ ਨਾਲ, ਕਰੀ ਹੋਰ ਯੂਜ਼ ਕਰਾਂਗੇ। ਤੇ ਸੌਸ ਪਾ ਕੇ ਤੁਸੀਂ ਮਾਰ ਦੇਣੀ ਇਹਦੇ 'ਚ ਕੜਛੀ। ਕੜਛੀ ਮਾਰਨ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ ਭਾਈ ਕੜਛੀ ਮਾਰ ਕੇ। ਹਾਂ, ਹੁਣ ਆਪਾਂ ਇਹਨੂੰ ਕੱਢ ਲਈ ਪਲੇਟ 'ਚ। ਤੇ ਜੇ ਵੀਡੀਓ ਲੱਗੀ ਵਧੀਆ ਤਾਂ ਧੰਨਵਾਦ ਤੁਹਾਡਾ ਦੇਖਣ ਵਾਸਤੇ। ਤੇ ਰਮਨੀਕ ਕਹਿ ਰਿਹਾ ਵੀ ਬਹੁਤ ਸਵਾਦ ਬਣੀ ਹੈ, ਤੁਸੀਂ ਵੀ ਟਰਾਈ ਕਰਿਓ।